ਰਾਗ ਰਾਂਦੀ ਜੋ ਅਸੀਂ ਉਹਨਾਂ ਨੂੰ ਨਾ ਮਤ ਗੜੇ ਕਿ ਕਿੱਦਾਂ ਦੇਖਦੇ ਹੋ ਹਾਂਜੀ ਉਹਨਾਂ ਨੂੰ ਦਵਾਈ ਦੋਈ ਦਿੱਤੀ ਆ ਬਹੁਤ ਵਧੀਆ ਮੱਥੀ ਕੀਤਾ ਪਰ ਫਸਟ ਐਡ ਦਿੱਤੀ ਗਈ ਮੈਡੀਸਨ ਲਗਾਈ ਗਈ ਹਾਂਜੀ ਹਾਂਜੀ ਇਹ ਸਾਰੀ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਰਿਹਾ ਹੈ ਨਾ ਉਹਦੇ ਦੌਰਾਨ ਇਹ ਧਾਰਿਆਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਐਡ ਦਿੱਤੀ ਆ ਠੀਕ ਆ ਉਹਨਾਂ ਦੇ ਸੱਟਾਂ ਮੰਮੂਲੀ ਸੱਟਾਂ ਲੱਗੀਆਂ ਬਚਾਅ ਹੋ ਗਿਆ ਨਾ

ਰਾਗ ਰਾਣੀ ਜੋ ਅਸੀਂ ਉਹਨਾਂ ਨੂੰ ਮਤਗੜੇ ਕੀ ਕਿਤਾਂ ਦੇਖਦੇ ਹੋ ਹਾਂਜੀ ਉਹਨਾਂ ਨੂੰ ਤਾਂ ਅਜੇ ਵੀ ਜੁੱਤੀ ਆ ਬਹੁਤ ਵਧੀਆ ਮਤਗੀ ਤਾਂ ਪਰ ਫਰਸਟ ایڈ ਦਿੱਤੀ ਗਈ ਮੈਡੀਸਨ ਲਗਾਈ ਗਈ ਹਾਂਜੀ ਹਾਂਜੀ ਇਹ ਸਾਰੀ ਜਦੋਂ ਸਵੇਰ ਨੂੰ ਪੈਟਰੋਲਿੰਗ ਕਰਨ ਰਿਹਾ ਸੀ ਨਾ ਉਹਦੇ ਦੌਰਾਨ ਇਹ ਧਾਰਿਆਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਰਸਟ ایڈ ਦਿੱਤੀ ਆ ਠੀਕ ਆ ਉਹਨਾਂ ਦੇ ਸੱਟਾਂ ਮੰਮੂਲੀ ਸੱਟਾਂ ਲੱਗੀਆਂ ਬਚਾਅ ਹੋ ਗਿਆ ਨਾ ਹਾਂਜੀ ਫਿਰ ਤੋਂ ਉੱਡੇ ਹੀ ਭਰ ਕੇ ਕਿਹੜੀ ਜਗ੍ਹਾ ਜਾਣਾ ਹੈ ਜੀ ਜਾਣਾ ਹੀ ਬਟਾਲੇ ਜਾਣਾ ਹੈ ਕਿਸ ਤਰ੍ਹਾਂ ਪਲ ਗਿਆ ਉਹ ਵਾਟ ਐਰਪਾਟਨ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ ਇਕੱਲੇ ਸੀ ਹਾਂਜੀ ਇਕੱਲੇ ਹਾਂਜੀ ਸੱਟਾਂ ਵਗੈਰਾ ਲੱਗੀਆਂ ਸੀ ਹਾਂਜੀ ਸੱਟਾਂ ਫੋੜੀਆਂ ਮਖਰ ਲੱਗੀਆਂ ਮਾੜੀ ਮੋਟੀਆਂ ਕਿਸ ਤਰ੍ਹਾਂ ਪਲ ਗਿਆ ਬਾਹਰ ਪੁਲਸਾਨਾ ਨੇ ਗੱਡੇ ਆਣ ਕੇ ਹਾਂਜੀ ਜੋ ਭਗਵੰਤ ਮਾਨੋ ਕਰਾਲਾ ਇਹਦਾ ਕਿਸੇ ਦਾ ਬੋਟ ਜਿਹੜੀ ਆ ਰਾਗ ਰਾਂਦੀ ਜੋ ਅਸੀਂ ਹੁਣ ਨਾ ਮਤ ਕਰੇ ਕਿ ਕਿੱਦਾਂ ਦੇਖਦੇ ਹਾਂ ਹਾਂਜੀ ਉਹਨਾਂ ਨੂੰ ਦਵਾਈ ਵੀ ਦਿੱਤੀ ਆ ਬਹੁਤ ਵਧੀਆ ਮੱਥੀ ਦਿੱਤੀ ਆ ਪਰ ਫਸਟ ਐਡ ਦਿੱਤੀ ਗਈ ਮੈਡੀਸਨ ਲਗਾਈ ਗਈ ਹਾਂਜੀ ਹਾਂਜੀ ਇਹ ਸਾਰੀ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਦੇ ਹੈ ਨਾ ਉਹਦੇ ਦੌਰਾਨ ਇਹ ਧਾਰਿਆਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਐਡ ਦਿੱਤੀ ਆ ਠੀਕ ਆ ਉਹਨਾਂ ਦੇ ਸੱਟਾਂ ਮੰਗੂਲੀ ਸੱਟਾਂ ਲੱਗੀਆਂ ਬਚਾਅ ਹੋ ਗਿਆ ਨਾ